ਜਿਹੜੇ ਮੋਟਰਸਾਈਕਲ ਦਿੱਤੇ ਗਏ, ਉਹਨਾਂ ਬਾਰੇ ਜਾਣਕਾਰੀ ਦੇ ਦਿਓ। ਕਿੰਨੇ ਮੋਟਰਸਾਈਕਲ ਹੈ, ਕਿਹੜੇ ਕਿਹੜੇ ਥਾਣਿਆਂ ਦੇ ਸੀ?
ਅੱਜ ਐਵਰੀ ਪੁਲਿਸ ਸਟੇਸ਼ਨ ਨੂੰ ਇੱਕ ਇੱਕ ਮੋਟਰਸਾਈਕਲ ਦਿੱਤਾ ਗਿਆ ਹੈ। ਟੋਟਲ 14 ਪੁਲਿਸ ਸਟੇਸ਼ਨ ਆ, 14 ਮੋਟਰਸਾਈਕਲ ਹੈਂਡਓਵਰ ਕੀਤੇ ਗਏ ਆ, ਪਲੱਸ ਦੋ ਦੋ ਦੇ ਤੇ EMPLOYEES ਆ, ਜਿਹੜੇ ਹਰ ਪੁਲਿਸ ਸਟੇਸ਼ਨ ਦੇ ਵਿੱਚ ਬੀਟ ਦੇ ਤੌਰ ਤੇ ਕੰਮ ਕਰਨਗੇ। ਤੇ ਆਲਰੇਡੀ ਇਹਨਾਂ ਬੀਟਾਂ 'ਚ ਤਿੰਨ ਤਿੰਨ ਈ.ਆਰ.ਐਸ ਵਹੀਕਲਸ ਆਲਰੇਡੀ ਚੱਲ ਰਹੇ ਆ। ਫੋਰਸ ਐਨਹਾਂਸ ਕਰਨ ਲਈ ਇੱਕ ਇੱਕ ਹੋਰ ਮੋਟਰਸਾਈਕਲ ਅੱਜ ਨਵਾਂ ਸੀਪੀ ਸਾਹਿਬ ਨੇ ਫਲੈਗ ਆਫ ਕੀਤਾ।
ਕੀ ਕੰਮ ਰਹਿਣਗੇ ਇਹਨਾਂ ਦੇ?
ਇਹ ਆਪਣੇ ਏਰੀਏ 'ਚ ਘੁੰਮਣਗੇ ਜੀ, ਪੁਲਿਸ ਸਟੇਸ਼ਨ ਦੇ ਏਰੀਏ 'ਚ ਇਹਨਾਂ ਦੀ ਬੀਟ ਬਣੀ ਹੋਈ ਹੈ, ਬੀਟ ਦੇ ਏਰੀਏ 'ਚ ਘੁੰਮਣਗੇ। ਜਿੱਥੋਂ ਕੋਈ ਇਨਫੋਰਮੇਸ਼ਨ ਆਉਂਦੀ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਇਨਸੀਡੈਂਟ ਦੀ, ਉੱਥੇ ਜਾਣਗੇ। ਅਦਰਵਾਈਜ਼ ਪੈਟਰੋਲਿੰਗ ਕਰਨਗੇ, ਚੈਕਿੰਗ ਕਰਨਗੇ, ਚਲਾਨ ਵਗੈਰਾ ਕੱਟਣਗੇ।
ਕਿੱਦਾਂ ਪਹਿਲੇ ਵੀ ਚੱਲੇ ਸੀ ਪੀਸੀਆਰ ਵਾਲੇ ਮੋਟਰਸਾਈਕਲ, ਸੇਮ ਚੀਜ਼ ਹੈ, ਉਹੀ ਕੰਮ ਕਰਨਗੇ ਕਿ ਲਗਾਤਾਰ ਵਾਰਦਾਤਾਂ ਵੱਧਦੀਆਂ ਜਾ
Same ਜੀ, same। ਸੇਮ ਉਹੀ ਕੰਮ ਕਰਨਗੇ ਜਿੱਦਾਂ ਪਹਿਲਾਂ ਕਰਦੇ ਸੀ। ਇਹਨਾਂ ਨੂੰ ਇੱਕ ਸਪੈਸੀਫਿਕ ਬੀਟ ਦਿੱਤੀ ਗਈ ਹੈ, ਆਪਣੀ ਬੀਟ 'ਚ ਹੀ ਰਹਿਣਗੇ।
ਹਰ ਥਾਣੇ 'ਚ ਇੱਕ ਬਾਈਕ ਦਿੱਤੀ?
ਹਰ ਥਾਣੇ 'ਚ ਇੱਕ ਪੁਲਿਸ ਸਟੇਸ਼ਨ।
ਇੱਕ ਬਾਈਕ।
ਹਾਂਜੀ।
ਕੀ ਲੱਗਦਾ ਇਹਦੇ ਨਾਲ ਜਿਹੜੀਆਂ ਸਨੈਚਿੰਗ ਦੀਆਂ ਜਾਂ ਬਾਕੀ ਘਟਨਾ ਰਹਿ ਗਈਆਂ, ਉਹਨਾਂ ਦੇ ਉੱਪਰ ਜਿਹੜਾ
ਹਾਂ, ਇਹਦੇ ਨਾਲ ਕਾਫੀ ਕੰਟਰੋਲ ਹੋਏਗਾ, ਮੈਨ ਪਾਵਰ ਵਧੇਗੀ ਹਰ ਪੁਲਿਸ ਸਟੇਸ਼ਨ ਦੀ ਤੇ ਕ੍ਰਾਈਮ ਤੇ ਕੰਟਰੋਲ ਹੋਏਗਾ।
ਇਹ ਪੁਰਾਣੀ ਬਾਈਕਸ ਦਿੱਤੀ ਹੈਗੀ ਪੀਸੀਆਰ ਟੀਮ ਵਾਲੀ?
ਕੁਝ ਨਵੀਆਂ, ਕੁਝ 'ਚ ਕੁਝ ਪ੍ਰੋਬਲਮ ਸੀ, ਉਹ ਠੀਕ ਕਰਕੇ ਉਹ ਦਿੱਤੀ ਗਈ।
ਠੀਕ ਹੈ ਸਰ, thank you.